ਖੂਨਦਾਨ ਮਹਾਦਾਨ, ਖੂਨਦਾਨ ਨਾਲ ਹੁੰਦਾ ਹੈ ਜਨ ਕਲਿਆਣ ਤੇ ਖੂਨਦਾਨ ਨਾਲ ਕਿਸ ਨੂੰ ਮਿਲਦਾ ਹੈ ਜੀਵਨ ਦਾਨ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਔੜ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਸਵੀਰ ਭਾਜੀ ਹੁਣਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਵੱਡਾ ਉਪਰਾਲਾ ਇਸ ਕਰਕੇ ਇਸ ਖੂਨਦਾਨ ਕੈਂਪ ਨੂੰ ਮੰਨਿਆ ਜਾ ਰਿਹਾ ਕਿਉਂਕਿ PGI ਨੂੰ ਪਹਿਲੀ ਵਾਰ ਜਿਹੜਾ ਇਹ ਕੈਂਪ ਦਿੱਤਾ ਜਾ ਰਿਹਾ ਔਰ ਸੌ ਤੋਂ ਵੱਧ ਯੂਨਿਟ ਇਕੱਤਰਿਤ ਕੀਤਾ ਜਾਵੇਗਾ। ਬਾਕੀ ਜਸਵੀਰ ਭਾਈ ਤੋਂ ਪੂਰੀ ਡਿਟੇਲ ਲੈ ਲੈਣੀ ਹੈ, ਲੇਕਿਨ ਵੱਡਾ ਉਪਰਾਲਾ ਇਸ ਕਰਕੇ ਵੀ ਹੈ ਕਿਉਂਕਿ ਔੜ ਥੋੜਾ ਜਿਹਾ ਹਾਲ ਦੀ ਘੜੀ ਬਦਨਾਮ ਹੋ ਰਿਹਾ ਚਿੱਟੇ ਕਰਕੇ, ਪਰ ਭਾਜੀ ਕਹਿੰਦੇ ਆਪਾਂ ਝੰਡਾ ਉੱਥੇ ਹੀ ਗੱਡਣਾ, ਲੋਕਾਂ ਨੂੰ ਉੱਥੇ ਹੀ ਜਾਗਰਤ ਕਰਨਾ। ਜੀ ਜਸਵੀਰ ਭਾਜੀ, ਕੀ ਕਹੋਗੇ?
ਹਾਂਜੀ, ਪੀਬੀ ਬੱਤੀ ਨਵਾਂਸ਼ਹਿਰ ਦੇਖਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ।
ਤੇ ਜਿਸ ਤਰ੍ਹਾਂ ਭਾਈ ਨੇ ਦੱਸਿਆ ਹੈ ਕਿ ਮੈਂ ਔਰ ਮੇਰੇ ਸਾਥੀ ਨਵਾਂਸ਼ਹਿਰ ਤੋਂ ਜਿੰਨੇ ਵੀ ਸਮਾਜ ਸੇਵੀ, ਰਾਜਕਾਰ ਬਾਦਸ਼ਾਹ ਤੇ ਆਪਣੇ ਗੁਰਵਿੰਦਰ ਸੇਠੀ ਮੇਰੇ ਨਾਲ ਮੇਰਾ ਭਰਾ ਖੜਾ ਤੇ ਸਾਡੇ ਹੋਰ ਵੀ ਸਮਾਜ ਸੇਵੀ ਜਿਹੜੇ ਸੰਸਥਾਵਾਂ ਆ, ਇਹ ਯਾਰ ਦੋਸਤ ਵੀ ਤੇ ਸਾਰੀ ਸੰਸਥਾਵਾਂ ਵੱਲੋਂ ਇਹ ਸਲਾਹ ਕੀਤੀ ਸੀਗੀ ਕਿ ਸਾਡੇ ਜਿੰਨੇ ਵੀ ਵੀਰ ਜਾਂ ਕੋਈ ਪੀਜੀ ਜਾਂਦਾ ਆ, ਉੱਥੇ ਬਲੱਡ ਦੀ ਬੜੀ ਦਿੱਕਤ ਆਉਂਦੀ ਹੈ ਤੇ ਇੱਥੋਂ ਫਿਰ ਗੱਡੀ ਦੇ ਵਿੱਚ ਬੰਦੇ ਭੇਜਣੇ ਪੈਂਦੇ ਆ ਚਾਰ ਚਾਰ ਪੰਜ ਪੰਜ, ਉੱਥੇ ਜਾ ਕੇ ਇੱਕੋ ਹੀ ਯੂਨਿਟ ਮਿਲਦਾ।
ਹੂੰ ਹੂੰ ਜਿੰਨੇ ਵੀ ਸਾਡੇ ਸੱਜਣ ਇੱਥੇ ਮੌਜੂਦ ਨੇ ਸਾਰੇ ਸਾਥ ਦਿਓ ਜੀ। ਹੂੰ ਹੂੰ ਜੀ
ਉਹ ਕਿਉਂ ਕਿ ਚਾਰ ਅਨਫਿਟ ਕਰ ਕਰ ਦਿੱਤੇ ਜਾਂਦੇ ਆ, ਕਿਉਂਕਿ ਉਹ ਕਿਸੇ ਨੇ ਦਾਰੂ ਪੀਤੀ ਹੁੰਦੀ, ਕਿਸੇ ਦੇ ਮਤਲਬ ਸੱਟ ਚੋਟ ਲੱਗੀ ਹੁੰਦੀ, ਬੀਪੀ ਅਪ ਹੁੰਦਾ ਬਹੁਤ ਜ਼ਿਆਦਾ।
ਹੂੰ ਹੂੰ ਕੋਈ ਪੇਨ ਕਿਲਰ ਖਾਧੀ ਹੁੰਦੀ ਕੋਈ।
ਪੀਜੀ ਬਾਕੀ ਸਾਰੀ ਸੁਵਿਧਾ ਮਿਲ ਜਾਂਦੀ, ਇੱਕ ਬਲੱਡ ਲੈਣਾ ਬੜਾ ਮੁਸ਼ਕਿਲ ਵਾਲੀ ਗੱਲ ਗੱਲ ਜਿੱਦਾਂ ਇੱਥੇ ਮਿਲ ਜਾਂਦਾ ਨਵਾਂ ਸ਼ਹਿਰ ਦੇ ਵਿੱਚ ਪੀਜੀ ਦੇ ਵਿੱਚ, ਕਿਉਂਕਿ ਸੀਰੀਅਸ ਕੇਸ ਬਹੁਤ ਜ਼ਿਆਦਾ ਆ ਜਾਂਦੇ ਆ।
ਹੂੰ
ਤੇ ਇਸ ਤਰ੍ਹਾਂ ਕਿ ਸਾਡੇ ਹਰ ਕਿਸੇ ਨਵੇਂ ਸ਼ਹਿਰ ਦੇ ਵਿੱਚ ਪਿੰਡ ਦੇ ਵਿੱਚ ਕੋਈ ਨਾ ਕੋਈ ਹਰ ਰੋਜ਼ ਪੀਜੀ ਕੋਈ ਨਾ ਕੋਈ ਜਾਂਦਾ ਆ।
ਹੂੰ
ਤੇ ਮੇਰੇ ਰਾਜਵੀਰ ਹੋਰ ਵੀ ਅਰੋੜਾ ਬੀਪੀ ਤੇ ਸਾਡੇ ਹੋਰ ਵੀ ਸਮਾਜ ਸੇਵੀ ਜਿਹੜੇ ਵੀਰ ਸੀ, ਆਪਾਂ ਬੈਠ ਕੇ ਭੁਪਿੰਦਰ ਭਾਈ ਸਾਡੇ ਗੜ੍ਹਸ਼ੰਕਰ ਤੋਂ ਉਪ- ਉਪਕਾਰ ਟਰਸਟ ਵੱਲੋਂ ਅਸੀਂ ਇਹ ਕਿਹਾ ਕਿ ਆਪਾਂ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਪੀਜੀ ਦਾ ਕੈਂਪ ਲਗਾਇਆ ਜਾਵੇ।
ਹੂੰ
ਤੇ ਇਹ ਵੀਰਾਂ ਨੇ ਮੈਨੂੰ ਫਿਰ ਥਾਪੀ ਦਿੱਤੀ ਕਿ ਭਰਾ ਤੂੰ ਕੈਂਪ ਲਗਾ ਔੜ ਵਿਖੇ।
ਹੂੰ
ਤੇ ਇਹ ਜਿਹੜਾ ਕੈਂਪ ਆ ਔੜ ਵਿਖੇ ਪਾਵਰ ਹਾਊਸ ਜਿੰਮ ਦੇ ਵਿੱਚ ਛੱਬੀ ਤਰੀਕ ਦਿਨ ਐਤਵਾਰ ਪਰਸੋਂ ਨੂੰ ਲਗਾਇਆ ਜਾ ਰਿਹਾ ਆ।
ਕਿੰਨੀ ਤਰੀਕ? ਹੂੰ ਹੂੰ
ਤੇ ਇਹਦੇ ਵਿੱਚ ਇਹ ਜ਼ਰੂਰੀ ਗੱਲ ਮੈਂ ਜਿਹੜੀ ਦੱਸਣੀ ਸੀ, ਇਸ ਕਰਕੇ ਮੈਂ ਅੱਜ ਵੀਰ ਨੂੰ ਆਪਣੀ ਰਿਕੁਐਸਟ ਕੀਤੀ ਸੀ ਆਪਾਂ ਲਾਈਵ ਹੋਣਾ, ਕਿ ਜਿਹੜਾ ਇੱਕ ਕਾਰਡ ਮਿਲਣਾ ਆਪਾਂ ਨੂੰ ਡੋਨਰ ਕਾਰਡ, ਜਿਹੜਾ ਬੰਦਾ ਬਲੱਡ ਦਊਗਾ, ਜਿਹਨੂੰ ਕਾਰਡ ਮਿਲੂਗਾ ਉਹ ਆਪਣੇ ਕੋਲ ਕਾਰਡ ਜੇਬ 'ਚ ਰੱਖ ਸਕਦਾ, ਘਰ ਰੱਖ ਸਕਦਾ।
ਜੀ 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 ਹੂੰ ਹੂੰ
ਕਿਸੇ ਪਿੰਡੋਂ ਕੋਈ ਬੰਦਾ ਮਤਲਬ ਕੋਈ ਬਿਮਾਰ ਆ, ਐਮਰਜੈਂਸੀ ਆ, ਉਹਨੂੰ ਕਾਰਡ ਉਹ ਦੇ ਦਿਓ ਕਿ ਤੈਨੂੰ ਜੇ ਬਲੱਡ ਦੀ ਲੋੜ ਪਈ ਉਹ ਕਾਰਡ ਦੇ ਕੇ ਤੁਹਾਨੂੰ ਬਲੱਡ ਮਿਲ ਜਾਊਗਾ, ਮਿਲ ਜਾਊਗਾ ਡੋਨਰ ਕਾਰਡ।
ਹੂੰ ਮਤਲਬ PGI ਬਲੱਡ ਮਿਲ ਜਾਏਗਾ। ਹੂੰ ਹੂੰ
ਪਹਿਲੀ ਸਭ ਨੂੰ ਬੜੀ ਸੁਵਿਧਾ ਇਹ ਆਪਾਂ ਨਵੇਂ ਸ਼ਹਿਰ ਦੇ ਵਿੱਚ ਕਰਾਂਗੇ ਕਿ ਆਪਾਂ, ਮੈਂ ਇਸ ਕਰਕੇ ਕਹਿੰਦਾ ਕਿ ਹਰ ਕੋਈ ਪਿੰਡਾਂ ਤੋਂ ਹਰ ਕੋਈ ਵੀਰ ਦੋ ਦੋ ਜ਼ਰੂਰ ਜ਼ਰੂਰ ਬੰਦੇ ਆਣ ਕਿ ਜੇ ਕਿਸੇ ਕੋਈ ਐਕਸੀਡੈਂਟ ਕੇਸ ਹੁੰਦਾ ਆ।
ਹੂੰ ਹੂੰ ਹੂੰ
ਹੁਣ ਸਾਡੇ ਨਾਲ ਭਾਜੀ ਹਮੇਸ਼ਾ ਸਾਡੇ ਨਾਲ ਖੜੇ ਹੁੰਦੇ ਆ, ਰਾਤ ਨੂੰ ਗਿਆਰਾਂ ਗਿਆਰਾਂ ਵਜੇ ਵੀ ਲਾਈਵ ਹੁੰਦੇ ਆ।
ਹੂੰ
ਇਹਨਾਂ ਨੇ ਕਈ ਗਰੀਬਾਂ ਦਾ ਸਾਡੇ ਨਾਲ ਇਹਨਾਂ ਨੇ ਭਾਈ ਨੇ ਲਾਈਵ ਹੋ ਕੇ ਭਲਾ ਕਰਾਇਆ, ਭਰਾ ਦਾ ਵੀ ਬਹੁਤ ਧੰਨਵਾਦ। ਤੇ ਮੈਂ ਇਸੇ ਕਰਕੇ ਸੋਚਿਆ ਸੀਗਾ ਕਿ ਆਪਾਂ ਇਹ ਜਿਹੜਾ ਕਾਰਡ ਆ ਡੋਨਰ ਕਾਰਡ ਬਣੂਗਾ, ਹਰ ਕੋਈ ਵੀਰ ਆਪਣੇ ਕੋਲ ਸਾਂਭ ਕੇ ਰੱਖੇ, ਕਿਸੇ ਨੂੰ ਕੋਈ ਐਕਸੀਡੈਂਟ ਕੇਸ ਵਾਲਾ ਕੋਈ ਆਪਾਂ ਪਿੰਡ ਦੇ ਵਿੱਚ ਆਪਾਂ ਇੱਕ ਦੂਜੇ ਦੀ ਹੈਲਪ ਕਰ ਸਕੀਏ, ਕੋਈ ਰਿਸ਼ਤੇਦਾਰ ਬਿਮਾਰ ਹੋ ਜਾਂਦਾ।
ਜਸਵੀਰ ਭਾਈ, ਸਮਝੀਏ ਟੈਕਨੀਕਲੀ ਬਹੁਤ ਵੱਡਾ ਉਪਰਾਲਾ ਹੈ। ਮੈਂ ਚਾਹੁੰਦਾ ਕਿ ਸਾਡੇ ਜਿੰਨਾ ਵੀ ਪਰਿਵਾਰ ਦੇਖ ਰਿਹਾ, ਡੇਢ ਸੌ ਪਿੰਡ ਆਉਂਦਾ ਨਵੇਂ ਸ਼ਹਿਰ ਵਿੱਚ, ਡੇਢ ਸੌ ਪਿੰਡਾਂ ਚੋਂ ਹਰ ਪਿੰਡ 'ਚ ਇੱਕ ਇੱਕ ਬੰਦਾ ਜ਼ਰੂਰ ਆਉਣਾ ਚਾਹੀਦਾ, ਹਰ ਪਿੰਡ ਦੇ ਬੰਦੇ ਕੋਲ ਕਾਰਡ ਹੋਣਾ ਚਾਹੀਦਾ ਤਾਂ ਜੋ ਕੱਲ੍ਹ ਨੂੰ ਐਮਰਜੈਂਸੀ ਪੈ ਜਾਵੇ ਉਹ ਕਾਰਡ ਨੂੰ ਵਰਤ ਲਿਆ ਜਾਵੇ।
ਹਾਂਜੀ ਕਾਰਡ ਹੋਣਾ ਚਾਹੀਦਾ।
ਔਰ ਇਕੱਲਾ ਨਵਾਂ ਸ਼ਹਿਰ ਹੀ ਕਿਉਂ, ਪੂਰੇ ਜ਼ਿਲ੍ਹੇ 'ਚ ਲੋਕਾਂ ਨੂੰ ਆਉਣਾ ਚਾਹੀਦਾ।
ਅੱਗੇ ਵੀ ਅਸੀਂ ਕਰਦੇ ਹਾਂ, ਮੰਨ ਲਓ ਸਾਨੂੰ ਬੜੀ ਕਠਿਨਾਈ ਆਉਂਦੀ ਆ, ਅਸੀਂ ਚੰਡੀਗੜ੍ਹ ਫੋਨ ਕਰਦੇ ਹਾਂ, ਉੱਥੇ ਲੋਕ ਜਿਹੜੇ ਜੋਬ ਕਰਦੇ ਨੌ ਵਜੇ ਡਿਊਟੀ ਚੱਲ ਜਾਂਦੇ ਆ, ਛੇ ਵਜੇ ਤੱਕ ਕੋਈ ਵਿਹਲਾ ਨਹੀਂ ਹੁੰਦਾ, ਛੇ ਵਜੇ ਦੇ ਬਾਅਦ ਬਲੱਡ ਬੈਂਕ ਬੰਦ ਹੋ ਜਾਂਦੀ ਆ। ਬਹੁਤ ਵੱਡੀ ਦਿੱਕਤ ਆ ਸਾਡੀ ਇਹ Nawanshahr ਜ਼ਿਲ੍ਹੇ ਨੂੰ। ਤੇ ਸੈਕਿੰਡ ਮੇਰਾ ਮੈਸੇਜ ਇਹ ਆ ਕਿ ਜਿਹੜਾ ਵੀ ਕੋਈ ਵੀਰ ਮੇਰੇ ਵੀਰ ਦੇ ਆਪਣੇ ਚੈਨਲ ਨੂੰ ਦੇਖਦੇ ਹੋਏ ਕੋਈ ਬਲੱਡ ਦੇਣ ਆਊਗਾ, ਉਹ ਪਹਿਲਾਂ ਚੌਵੀ ਘੰਟੇ ਦਾਰੂ ਨਾ ਪੀਵੇ।
ਹੂੰ
ਬਲੱਡ ਦੇਣ ਤੋਂ ਪਹਿਲਾਂ ਪੀਜੀਆਈ ਦਾ ਪਹਿਲਾ ਏਮ ਆ ਇਹ ਫਸਟ ਕਿ ਪਹਿਲਾਂ ਪਹਿਲਾਂ ਉਹ ਇਹ ਪੁੱਛਦੇ ਕਿ ਚੌਵੀ ਘੰਟੇ ਪਹਿਲਾਂ ਦਾਰੂ ਤਾਂ ਨਹੀਂ ਪੀਤੀ ਤੇ ਕੋਈ ਪੇਨ ਕਿਲਰ ਤਾਂ ਨਹੀਂ ਖਾਧੀ।
ਕੋਈ ਪੇਨ ਕਿਲਰ ਤਾਂ ਨਹੀਂ ਖਾਧੀ।
ਥਰਡ ਕਿ ਕੋਈ ਹਲਕੀ ਫੁਲਕੀ ਕੋਈ ਸੱਟ ਵੀ ਨਾ ਲੱਗੀ ਹੋਵੇ।
ਹੂੰ
ਚੌਥਾ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਬੀਪੀ ਅਪ ਡਾਊਨ ਨਹੀਂ ਹੋਣਾ ਚਾਹੀਦਾ।
ਪਰ ਪਰ ਜਿਹੜੇ ਰੈਗੂਲਰਲੀ ਬੀਪੀ ਦੀ ਗੋਲੀ ਖਾ ਰਹੇ ਆ ਜਾਂ ਐਸਿਡ ਦੀ ਗੋਲੀ ਖਾ ਰਹੇ ਆ, ਉਹ ਬਲੱਡ ਡੋਨੇਟ ਕਰ ਸਕਦੇ ਆ?
ਪੇਨ ਕਿਲਰ ਤਾਂ ਹੈ ਜ਼ਿਆਦਾ, ਜਿਹਦਾ ਬੀਪੀ ਸਹੀ ਆ, ਵੈਸੇ ਤਾਂ ਉਹ ਦੇਖ ਲੈਂਦੇ ਕਿ ਕੋਈ ਹਾਰਟ ਦੀ ਦਿੱਕਤ ਆ, ਉਹ ਉਹ ਡਾਕਟਰ ਦੀ ਗਾਈਡਲਾਈਨਸ ਤੇ ਆ।
ਡਾਕਟਰ ਦੀਆਂ ਗਾਈਡਲਾਈਨਸ ਦੇ ਉੱਤੇ ਡਿਪੈਂਡ ਆ।
ਨਹੀਂ, ਮੈਂ ਕਹਾਂ ਜਿਹੜੀ ਵੀਡੀਓ ਦੇਖ ਰਹੇ ਜਿਨ੍ਹਾਂ ਨੇ ਮਨ ਬਣਾਉਣਾ ਜਾਣ ਦਾ, ਜੇ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ।
ਦੇਖੋ,
ਹਾਂਜੀ,
ਜੀ ਜੀ
ਖੂਨਦਾਨ ਸਿਰਫ ਤੰਦਰੁਸਤ ਵਿਅਕਤੀ ਕਰ ਸਕਦਾ ਆ, ਜਿਹਦਾ ਖੂਨ ਬਾਰਾਂ ਗ੍ਰਾਮ ਤੋਂ ਜ਼ਿਆਦਾ ਆ ਅਤੇ ਉਮਰ ਅਠਾਰਾਂ ਸਾਲ ਤੋਂ ਉੱਪਰ ਵਾ, ਜਿਹਦੇ ਵਿੱਚ ਹੀਮੋਗਲੋਬਿਨ ਬਾਰਾਂ ਗ੍ਰਾਮ ਤੋਂ ਉੱਪਰ ਆ, ਉਹੀ ਬੰਦਾ ਖੂਨਦਾਨ ਕਰ ਸਕਦਾ ਆ।
ਅੱਛਾ ਜੀ। ਹੂੰ ਜੀ ਹੂੰ ਤੇ ਭੈਣਾਂ ਭੈਣਾਂ ਦਾ ਹੀਮੋਗਲੋਬਿਨ ਕਿੰਨਾ ਚਾਹੀਦਾ?
ਲੇਡੀਜ਼ ਦਾ ਵੀ ਬਾਰਾਂ ਹੀ ਚਾਹੀਦਾ ਜੀ, ਬਹੁ ਕਿਉਂਕਿ ਲੇਡੀਜ਼ ਦੇ ਵਿੱਚ ਸਾਨੂੰ ਅੱਜ ਕੱਲ੍ਹ ਦਿੱਕਤ ਇਹ ਆ ਵੀ ਲੇਡੀਜ਼ ਦੀ ਡੋਨੇਸ਼ਨ ਸਿਰਫ ਅਤੇ ਸਿਰਫ ਇੱਕ ਤੋਂ ਡੇਢ ਪਰਸੈਂਟ ਵਾ ਪੂਰੇ ਨਵੇਂ ਸ਼ਹਿਰ ਜਿਹੜੀਆਂ ਬਲੱਡ ਬੈਂਕ ਆ ਉਹਦੇ ਵਿੱਚ ਵੀ ਅਤੇ PGI ਤੱਕ ਵੀ।
ਓਕੇ। ਹਾਂ, ਨਹੀਂ ਪਰ ਇੱਕ ਤੋਂ ਡੇਢ ਹੈ ਕਿ ਤਿੰਨ ਚਾਰ ਪੰਜ ਤੱਕ ਹੋਊਗੀ ਕਿ ਡੇਢ ਪਰਸੈਂਟ ਹੀ ਹੈ?
ਨਹੀਂ, ਇੱਕ ਇੱਕ ਡੇਢ ਦੋ ਪਰਸੈਂਟ ਦੇ ਲਗਭਗ ਇਹੀ ਆ, ਮਤਲਬ ਸੌ ਬੰਦੇ ਮਗਰ ਇੱਕ ਜਾਂ ਦੋ ਲੇਡੀਜ਼ ਖੂਨਦਾਨ ਕਰਦੀਆਂ ਆ।
ਹੂੰ ਹੂੰ ਹੂੰ
ਪਰ ਉਹ ਵੀ ਉਹਨਾਂ ਦੇ ਉੱਤੇ ਗਾਈਡਲਾਈਨ ਇੰਨੀਆਂ ਕੁ ਜ਼ਿਆਦਾ ਸਖਤ ਹੁੰਦੀਆਂ ਵੀ ਉਹਨਾਂ ਦੀਆਂ ਜੋ ਵੀ ਫਿਜ਼ੀਕਲ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਕਾਊਂਟ ਕਰਨਾ ਪੈਂਦਾ ਪਹਿਲਾਂ, ਵੀ ਹਫ਼ਤਾ ਪਹਿਲਾਂ ਬੰਦਾ ਠੀਕ ਆ, ਹਫ਼ਤਾ ਬਾਅਦ ਨਹੀਂ ਠੀਕ।
ਹੂੰ ਹਾਂ,
ਇਹ ਸਾਰੀਆਂ ਲੇਡੀਜ਼ ਦੀਆਂ ਪ੍ਰੋਬਲਮ ਨੂੰ ਮੁੱਖ ਰੱਖ ਕੇ ਹਾਂ ਉਹਨਾਂ ਨੂੰ ਦੇਖਣਾ ਪੈਂਦਾ ਸਰ।
ਜੋ ਕੁਦਰਤੀ ਕੁਝ ਬੰਦਿਸ਼ਾਂ ਨੇ ਉਹਨਾਂ ਨੂੰ ਵੀ ਦੇਖਣਾ ਪੈਂਦਾ। ਜੀ ਜੀ
ਤੇ ਬਾਕੀ ਇਹ ਆ ਕਿ ਇਹ ਫਰੈਸ਼ ਖੂਨ ਇਸ ਲਈ ਲਿਆ ਜਾਂਦਾ ਕਿ ਤੁਹਾਨੂੰ ਪਤਾ ਹੀ ਆ ਕਿ ਨਵਾਂ ਸ਼ਹਿਰ ਜਾਂ ਕੋਈ ਹੋਰ ਵੀ ਕਿਤੇ ਜ਼ਿਲ੍ਹਾ ਆ, ਜਦੋਂ ਉੱਥੇ ਕੋਈ ਬਲੱਡ ਮੰਨ ਲਓ ਆਪਾਂ ਕੋਈ ਪ੍ਰੋਵਾਈਡ ਉਸ ਜਗ੍ਹਾ ਤੇ ਕਰਾਉਂਦੇ ਜਾਂ ਪੀਜੀਆਈ ਆਪਾਂ ਰੈਫਰ ਕਰ ਦਿੰਦੇ ਆ ਕਿ ਉੱਥੇ ਸਾਨੂੰ ਫਰੈਸ਼ ਜਿਹੜਾ ਬਲੱਡ ਉਹ ਦੇਣਾ ਪੈਂਦਾ ਆ।
ਹੂੰ
ਕੋਈ ਬੱਚਾ ਸੱਤਵੇਂ ਮਹੀਨੇ ਜਾਂ ਕੋਈ ਅੱਠਵੇਂ ਮਹੀਨੇ ਜਾਂ ਉੱਥੇ ਜਿਹੜਾ ਪੀਜੀਆਈ ਦੇ ਵਿੱਚ ਜਿਹੜਾ ਵੀ ਕੋਈ ਕੇਸ ਕ੍ਰਿਟੀਕਲ ਹੁੰਦਾ ਆ ਕਿ ਉਹ ਉਹਨਾਂ ਨੂੰ ਜਿਹੜਾ ਬਲੱਡ ਵੀ ਉਹ ਆਪਾਂ ਸਾਰਾ ਜਿਹੜਾ ਦੇਣਾ ਆ ਉਹ ਸਾਫ਼ ਹੀ ਹੋਵੇ, ਸੋਨਾ ਹੀ ਹੋਵੇ।
ਹੂੰ ਜੀ ਜੀ
ਤੇ ਮੇਰੇ ਵੀਰ ਜਿਹੜੇ ਮੇਰੇ ਮੇਰੇ ਵੀਰ ਮੇਰੇ ਭਰਾ ਨੂੰ ਸੂਰੀ ਭਾਈ ਦਾ ਆਪਣੇ ਚੈਨਲ ਦੇਖ ਰਹੇ ਆ, ਮੈਂ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਵੱਧ ਤੋਂ ਵੱਧ ਸਾਥ ਦਿਓ।
ਜੀ ਜੀ
ਤੁਹਾਡੇ ਸਾਥ ਨਾਲ ਇਹ ਕੈਂਪ ਸਕਸੈਸਫੁਲ ਹੋਣਾ ਆ ਔਰ ਤੁਹਾਡੇ ਇਹ ਆਪਾਂ ਸਾਰਿਆਂ ਦਾ ਭਲੇ ਲਈ ਸੋਚ ਰਹੇ ਆ, ਮੈਂ ਇਕੱਲਾ ਆਪਣੇ ਲਈ ਨਹੀਂ ਕਿ ਮੈਂ ਕੈਂਪ ਲਗਾ ਰਿਹਾ।
ਜੀ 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 ਜੀ
ਤੇ ਬਾਕੀ ਇਹ ਕੈਂਪ ਜਿਹੜਾ ਲੱਗ ਰਿਹਾ ਪਾਵਰ ਹਾਊਸ ਜਿਮ ਸਾਡੇ ਰੂਬੀ ਭਾਜੀ ਔੜ ਤੋਂ, ਤੇ ਉਹਨਾਂ ਦਾ ਜਿਮ ਦਾ ਉਦਘਾਟਨ ਵੀ ਆ, ਤੇ ਤੁਸੀਂ ਵੀ ਵੀਰ ਪਹੁੰਚੋ।
ਨਹੀਂ, ਅਸੀਂ ਵੀ ਪਹੁੰਚਾਂਗੇ, ਉੱਥੇ ਹੀ ਪਹੁੰਚਾਂਗੇ ਜੀ।
ਤੇ ਬਾਕੀ ਮੈਨੂੰ ਬਹੁ ਕਾਫੀ ਉਹਨਾਂ ਪਿੰਡਾਂ ਦਾ ਹੰਗਾਰਾ ਆ ਤੇ ਉੱਥੇ ਮੇਰੇ ਲੋਕਲ ਵੀਰਾਂ ਦਾ ਵੀ ਕਾਫੀ ਹੰਗਾਰਾ ਆ।
ਹੂੰ
ਤੇ ਮੈਂ ਬਾਕੀ ਆਪਣੇ ਹਰੇਕ ਸਮਾਜ ਸੇਵੀ ਵੀਰ ਨੂੰ ਇੰਨੀ ਗੱਲ ਕਹੀ ਆ ਕਿ ਮੇਰੇ ਨਾਲ ਵੀਹ ਵੀਹ ਆਪਣੇ ਡੋਨਰ ਜ਼ਰੂਰ ਨਾਲ ਲੈ ਕੇ ਆਉਣ, ਕੱਲ੍ਹ ਨੂੰ ਇਹ ਨਾ ਕਹਿਣ ਮੈਂ ਪੰਜ ਬੰਦੇ ਲੈ ਕੇ ਆ ਗਿਆ ਮੈਨੂੰ ਪੱਚੀ ਕਾਰਡ ਦੇ ਦੇ।
ਹੂੰ
ਤੇ ਮੈਂ ਆਪਣੇ ਜਿੰਨੇ ਵੀ ਮੇਰੇ ਖਾਸ ਮੇਰੇ ਮੋਟੀਵੇਟਰ ਵੀਰ, ਉਹ ਹਰ ਡੋਨਰ ਨੂੰ ਇੱਕੋ ਕਾਰਡ ਮਿਲੂਗਾ।
ਹਰ ਡੋਨਰ ਨੂੰ ਇੱਕ ਕਾਰਡ ਹੀ ਮਿਲਣਾ।
ਜਿਹੜਾ ਵੀਰ ਪੰਜ ਲੈ ਕੇ ਆਊਗਾ, ਦਸ ਲੈ ਕੇ ਆਊਗਾ, ਉਹਨੂੰ ਦਸੇ ਕਾਰਡ ਮਿਲੂਗਾ। ਇਹ ਨਹੀਂ ਕਿ ਮੈਂ ਬਾਕੀਆਂ ਕੋਲ ਇਕੱਠੇ ਕਰਕੇ ਦਊਂਗਾ। ਮੈਂ ਕਹਿੰਦਾ ਕਿ ਆਪਣੇ ਲਈ ਆਪਾਂ ਇਹ ਕੰਮ ਕਰਨਾ, ਕਿਸੇ ਹੋਰ ਲਈ ਨਹੀਂ ਕਰਨਾ।
ਆਪਾਂ ਇਹ ਜੇ ਕਾਰਡ ਰੱਖਣਾ ਆਪਣੇ ਪਰਿਵਾਰ ਲਈ ਰੱਖਾਂਗੇ ਜਾਂ ਲੋਕ ਕਿਸੇ ਸੇਵਾ ਭਾਵਨਾ।
ਔਰ ਆਪਾਂ ਇਹ ਗੱਲ ਸਮਝੀਏ, ਫਾਸਟ ਟੈਗ ਦੇ ਕਾਰਡ ਨਾਲੋਂ ਜ਼ਿਆਦਾ ਇੰਪੋਰਟੈਂਟ ਕਾਰਡ ਆ ਇਹ। ਆਪਾਂ ਕਈ ਵੇਲੇ ਕਹਿ ਤਾਂ ਦਿੰਦੇ ਤਿੰਨ ਰੈਲੀਆਂ ਜਾਵਾਂਗੇ, ਕਾਰਡ ਬਣਾਦੇ, ਟੋਲ ਟੈਕਸ ਨਾ ਲੱਗੇ, ਪਰ ਇਹ ਟੋਲ ਟੈਕਸ ਦੀ ਜਿਹੜੀ ਛੂਟ ਹੈ ਉਹ ਤੋਂ ਵੱਡਾ ਕਾਰਡ ਆ। ਜ਼ਿੰਦਗੀ ਬਚਾਣੀ ਆਪਾਂ ਕਿਸੇ ਦੀ।
ਹੋਰ ਵੀ ਇੱਕ ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦਾ, ਚਲੋ ਵੀਰ ਮੇਰਾ ਗੁੱਸਾ ਨਾ ਮੰਨਿਓ ਕੋਈ ਸੁਣ ਕੇ, ਕੋਈ ਸਾਡੇ ਵੀਰ ਸੁਣੇ ਆਏ ਹੁੰਦੇ ਆ, ਅਸੀਂ ਵੀਰ ਸਾਡੇ ਆ ਜਾਂਦੇ ਆ, ਉਹ ਕਹਿੰਦੇ ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ, ਖੜ ਕੇ ਕਹਿ ਜਾਂਦੇ ਆ, ਪਰ ਕਾਰਡ ਇਹ ਉਸੇ ਨੂੰ ਮਿਲਣਾ ਜਿਹੜਾ ਕਹੂਗਾ ਮੈਂ ਉਹਦੇ ਵੱਲੋਂ ਆਇਆ। ਤੇ ਵੀਰੋ ਉਹ ਨਹੀਂ, ਉਹ ਕਾਰਡ ਤਾਂ ਉਹਦਾ ਹੀ ਹੋਣਾ ਬਾਈ ਨੇਮ।
ਹੂੰ ਨਹੀਂ, ਪਰ ਜਿਹੜਾ ਜਿਹੜਾ ਬਲੱਡ ਡੋਨੇਟ ਕਰੂਗਾ ਉਹਨੂੰ ਹੀ ਦਓ ਨਾ।
ਵੈਸੇ ਮੈਨੂੰ ਪੀਜੀ ਵਾਲੇ ਡਾਕਟਰ ਨੇ ਕਿਹਾ ਸੀਗਾ ਕਿ ਅਸੀਂ ਇਹ ਕਾਰਡ ਰੱਖ ਵੀ ਨਹੀਂ ਸਕਦੇ, ਕੋਈ ਬੰਦਾ ਆਪਣੀ ਸਹਿਮਤੀ ਨਾਲ ਸਾਨੂੰ ਕੋਈ ਦੇ ਦੂਗਾ ਤਾਂ ਆਪਾਂ ਕਿਸੇ ਦੀ ਹੈਲਪ ਕਰ ਦੇਵਾਂਗੇ।
ਹੂੰ
ਜਿੱਦਾਂ ਹੁਣ ਸਾਡੇ ਭਾਜੀ ਬੈਠੇ ਆ ਨਵਾਂ ਸ਼ਹਿਰ ਦੇ ਵਿੱਚ, ਤੁਸੀਂ ਬੈਠੇ ਆ, ਰਾਜ ਭਾਜੀ ਬੈਠੇ ਆ, ਕੋਈ ਆਪਾਂ ਸੈਂਟਰ ਪੁਆਇੰਟ ਤੇ ਰੱਖਾਂਗੇ ਕਿ ਹਰ ਕੋਈ ਬੰਦੇ ਨੂੰ ਪਤਾ ਹੋਊਗਾ ਕਿ ਰਾਜ ਭਾਈ ਦੇ ਸੈਂਟਰ ਕੋਈ।
ਜੀ ਜੀ, ਕੋਈ ਨੀਡੀ ਬੰਦੇ ਦੀ ਮਦਦ ਹੋ ਜਾਵੇ ਨਾ।
ਹਾਂ, ਆਪਾਂ ਆਪਾਂ ਨਵਾਂ ਸ਼ਹਿਰ, ਗੜ੍ਹਸ਼ੰਕਰ, ਬਲਾਚੌਰ, ਬੰਗੇ ਵਾਲੀ ਸਾਈਡ ਆਪਾਂ ਪਹਿਲਾਂ ਵੀ ਬਲੱਡ ਦੀ ਪੂਰੀ ਸੇਵਾ ਕਰਦੇ ਹਾਂ।
ਜੀ
ਸਾਡਾ ਸੇਠੀ ਭਾਜੀ ਆ, ਹਰ ਵੇਲੇ ਇਹ ਸਾਡੇ ਸੈੱਲਾਂ ਲਈ ਜਿੰਨਾ ਵੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਆ, ਸਾਡੇ ਪਹਿਲੇ ਨੰਬਰ ਤੇ ਸਾਡੇ ਭਰਾ, ਦਿਨ ਰਾਤ ਅਸੀਂ ਇਸ ਦੀ ਸੇਵਾ ਲੈਂਦੇ ਹਾਂ।
ਜੀ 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 ਹਾਂਜੀ, ਇਹ ਆਪ ਵੀ ਕਰਦੇ ਆ। ਹੂੰ
ਬਾਕੀ ਰਾਜ ਭਾਜੀ ਸਾਡੇ ਨਵਾਂ ਸ਼ਹਿਰ ਤੋਂ ਬਲੱਡ ਦੀ ਪੂਰੀ, ਸਾਡੇ ਮੇਰੇ ਪੂਰੇ ਭਰਾਵਾਂ ਦਾ ਸਾਰਿਆਂ ਦਾ, ਰੋੜਾ ਭਾਜੀ, ਸੁਖਵੰਤ ਭਾਜੀ, ਉਪਕਾਰ ਸੇਵਾ ਸੁਸਾਇਟੀ ਤੋਂ ਸਾਰੇ ਸਮਾਜ ਸੇਵੀ ਸੰਸਥਾਵਾਂ ਮੇਰੇ ਨਾਲ ਸਾਥ ਦੇ ਰਹੀਆਂ।
ਜੀ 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 ਜੀ, ਚਲੋ ਬਹੁਤ ਸ਼ੁਕਰੀਆ।
ਧੰਨਵਾਦ।
ਔਰ ਬਹੁਤ ਵੱਡਾ ਉਪਰਾਲਾ ਜੇ ਅਸੀਂ ਸਮਝੀਏ, ਭਾਜੀ ਨੇ ਜਿਵੇਂ ਡਿਟੇਲ 'ਚ ਸਮਝਾਇਆ ਕਿ ਮੈਨੂੰ ਤਾਂ ਇਹ ਲੱਗਦਾ ਕਿ ਡੇਢ ਸੌ ਪਿੰਡ ਹੈ ਔਰ ਡੇਢ ਸੌ ਪਿੰਡ 'ਚ ਇੱਕ ਇੱਕ ਕਾਰਡ ਤਾਂ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਆ, ਕਿਉਂਕਿ ਜਦੋਂ ਖੂਨ ਦੀ ਲੋੜ ਪੈਂਦੀ ਹੈ ਨਾ ਤਾਂ ਔਖੀ ਘੜੀ ਹੁੰਦੀ ਆ, ਔਰ ਔਖੀ ਘੜੀ ਜਦੋਂ ਅਸੀਂ ਆਪਾਂ ਕਿਸੇ ਨੂੰ ਕਾਰਡ ਦੇ ਦਾਂ ਕਿ ਲੈ ਯਾਰ ਵਰਤ ਲਾ, ਉਦੋਂ ਸੋਲਿਊਸ਼ਨ ਮਿਲ ਜੂਗਾ।
ਸਭ ਤੋਂ ਵੱਡਾ ਦਾਨ, ਸਭ ਤੋਂ ਵੱਡਾ ਦਾਨ ਆ ਜੇ ਸਰੀਰ ਦੇ ਵਿੱਚੋਂ ਅਸੀਂ ਆਪਣੇ ਖੂਨ ਦਾਨ ਕਰਨਾ ਹੈ, ਸਭ ਤੋਂ ਵੱਡਾ ਦਾਨ ਆ।
ਹਾਂ
ਕਈ ਵਾਰੀ ਸਾਡੇ ਕੋਲ ਸਰਮਾਇਆ ਨਹੀਂ ਹੁੰਦਾ, ਪੈਸੇ ਨਹੀਂ ਹੁੰਦੇ, ਅਸੀਂ ਦਸਵੰਧ ਨਹੀਂ ਕੱਢ ਸਕਦੇ, ਪਰ ਖੂਨ ਦਸਵੰਧ ਕੱਢਦੇ ਹਾਂ।
ਖੂਨ ਦਾ ਦਸਵੰਧ ਕੱਢ ਦਈਏ ਨਾ।
ਬਹੁਤ ਇਹਦੇ ਕਾਊਂਟ ਹੁੰਦੀ ਹੈ ਜੀ ਇਹ।
ਸਭ ਤੋਂ ਪਹਿਲਾ ਪੀਜੀ ਦਾ ਕੈਂਪ ਆਪਣੇ ਨਵਾਂ ਸ਼ਹਿਰ ਜ਼ਿਲ੍ਹੇ ਲੱਗ ਰਿਹਾ ਜੀ।
ਤੁਹਾਡਾ ਮਾੜਾ ਚੰਗਾ ਟਾਈਮ ਇਹ ਰੱਬ ਕਈ ਵਾਰੀ ਤੁਹਾਨੂੰ ਇਸ 'ਤੇ ਬਚਾਅ ਜ਼ਰੂਰ ਕਰਦਾ।
ਜੀ
ਪਹਿਲਾ ਪੀਜੀ ਕੈਂਪ ਨਵਾਂ ਸ਼ਹਿਰ ਦੇ ਵਿੱਚ ਲੱਗ ਰਿਹਾ ਪਿੰਡ ਔੜ ਵਿਖੇ।
ਜੀ ਜੀ, ਚਲੋ ਬਹੁਤ ਸ਼ੁਕਰੀਆ ਭਾਜੀ, ਔਰ ਬਹੁਤ ਵੱਡਾ ਉਪਰਾਲਾ, ਰਲ ਮਿਲ ਕੇ ਆਪਾਂ ਇਸ ਉਪਰਾਲੇ ਨੂੰ ਸਕਸੈਸਫੁਲ ਕਰਨਾ ਤਾਂ ਜੋ ਭਾਜੀ ਇਸੇ ਤਰੀਕੇ ਦੇ ਉਪਰਾਲੇ ਕਰਦੇ ਹਨ, ਇਹਨਾਂ ਦਾ ਮੋਰਲ ਬੂਸਟ ਰਵੇ।
ਧੰਨਵਾਦ ਭਾਜੀ।
ਇਸ ਕਰਕੇ ਸਾਨੂੰ ਪਰਸੋਂ ਔੜ ਵਿਖੇ ਪਹੁੰਚ ਕੇ, ਪਾਵਰ ਜਿਮ ਵਿਖੇ ਪਹੁੰਚ ਕੇ ਸਾਨੂੰ ਭਾਜੀ ਨਾਲ ਸਾਥ ਦੇਣਾ ਚਾਹੀਦਾ। ਇਹ ਤੁਹਾਡੇ ਅੱਗੇ ਅਪੀਲ ਕਰਦੇ ਆ, ਬੇਨਤੀ ਕਰਦੇ, ਉਮੀਦ ਕਰਦੇ ਤੁਸੀਂ ਵੱਧ ਚੜ੍ਹ ਕੇ ਸਾਥ ਦਿਓਗੇ। ਬਣੇ ਰਹਿਣਾ ਪੀਬੀ ਬੱਤੀ ਨਵਾਂ ਸ਼ਹਿਰ ਨਾਲ। ਆਪਣੀ ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਵਿੱਚ ਜਲਦ ਤੋਂ ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।